ਤੋ ਇਸ ਕਰਕੇ ਪਰਮਾਤਮਾ ਨੂੰ ਹੀ ਸਿਮਰਨਾ ਬਣਦਾ ਹੈ। ਤੇ ਸਿਮਰਨਾ ਇਸ ਕਰਕੇ ਹੈ ਵੀ ਕਰਨਾ ਕਰਾਉਣਾ ਤੇ ਰੱਬ ਨੇ ਹੈ। ਹੁਣ ਆਪਾਂ ਕਹੀਏ ਜੀ ਸਮਾਂ ਮਾੜਾ ਹੈ, ਇਹ ਵੀ ਵਾਹਿਗੁਰੂ ਦਾ ਹੈ। ਜਦੋਂ ਚੰਗਾ ਹੋਏਗਾ, ਉਹ ਵੀ ਵਾਹਿਗੁਰੂ ਦਾ ਹੈ। ਔਰ ਸਮਾਂ ਹੀ ਸਮਰੱਥ ਹੈ। ਜਿਹੜੀ ਗੱਲ ਮੈਨੂੰ ਇੰਨੀ ਉਮਰ 'ਚ ਸਮਝ ਆਈ ਹੈ, ਬੰਦਾ ਆਪਣੇ ਆਪ ਵਿੱਚ ਕੁਝ ਵੀ ਨਹੀਂ ਹੈ। ਉਹੀ ਬੰਦਾ ਹੁੰਦਾ ਹੈ, ਖੱਟਣ ਕਮਾਉਣ ਲੱਗ ਜਾਂਦਾ ਹੈ, ਸਮਾਂ ਠੀਕ ਹੁੰਦਾ ਹੈ। ਉਹੀ ਬੰਦਾ ਹੁੰਦਾ ਹੈ, ਓਨਾ ਹੀ ਪੜ੍ਹਿਆ ਲਿਖਿਆ ਹੁੰਦਾ, ਓਨੀ ਉਮਰ ਹੁੰਦੀ ਹੈ, ਸਮਾਂ ਮਾੜਾ ਆਉਂਦਾ ਤੇ ਘਾਟੇ ਖਾਣੇ ਸ਼ੁਰੂ ਕਰ ਦਿੰਦਾ। ਵਕਤ ਹੀ ਚੰਗਾ ਤੇ ਮਾੜਾ ਹੁੰਦਾ, ਬੰਦਾ ਚੰਗਾ ਤੇ ਮਾੜਾ ਕਦੇ ਵੀ ਨਹੀਂ ਹੁੰਦਾ। ਬੰਦੇ ਦਾ ਸਮਾਂ ਹੀ ਚੰਗਾ ਤੇ ਮਾੜਾ ਹੁੰਦਾ।
ਜਿਨ੍ਹਾਂ ਤੱਕਿਆ ਭਰੋਸਾ ਤੇਰੇ ਨਾਮ ਦਾ, ਉਹ।